ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਆਪਣੀ ਸਰਕਾਰ ਦੇ ਦੋ ਸਾਲਾਂ ਦੇ ਕੰਮ ਗਿਣਾਏ। ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਦੋ ਸਾਲਾਂ 'ਚ ਹੀ ਪੰਜਾਬ ਦੇ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ, ਮੁਫਤ ਬਿਜਲੀ, ਚੰਗੀ ਸਿੱਖਿਆ ਅਤੇ ਸਿਹਤ ਸਹੂਲਤਾਂ ਦੇ ਚੁੱਕੇ ਹਾਂ। ਅਸੀਂ ਸ਼ਹੀਦ ਭਗਤ ਸਿੰਘ ਜੀ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਲੈ ਕੇ ਲੋਕਾਂ ਦੇ ਘਰਾਂ 'ਚ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ। ਜਿਵੇਂ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਅਸੀਂ ਜੋ ਹੈ ਦੋ ਸਾਲਾਂ ਦੇ ਵਿੱਚ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀਆਂ ਦਿੱਤੀਆਂ ਹੈਗੀਆਂ ਜੀ, ਲੋਕਾਂ ਦੇ ਕੋਲ ਮੁਫਤ ਬਿਜਲੀ ਪਹੁੰਚਾਈ ਹੈਗੀ ਹੈ ਜੀ, ਉਹਨਾਂ ਦੇ ਬਿੱਲ ਜ਼ੀਰੋ ਆ ਰਹੇ ਹੈਗੇ ਹੈ, ਚੰਗੀ ਸਿੱਖਿਆ ਦਿੱਤੀ ਹੈਗੀ ਜੀ, ਸਕੂਲ ਆਫ ਐਮੀਨੈਂਸ ਬਣਾਏ ਹੈਗੇ ਜੀ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ, ਅਤੇ ਜਿਹੜੀ ਸਿਹਤ ਸਹੂਲਤ ਹੈਗੀਆਂ, ਹਸਪਤਾਲ ਖੋਲ੍ਹੇ ਹੈਗੇ ਹੈ ਜੀ ਮੁਹੱਲਾ ਕਲੀਨਿਕ ਦੇ ਰੂਪ ਦੇ ਵਿੱਚ, ਕਈ ਲੋਕਾਂ ਨੂੰ ਜੋ ਹੈ ਮੁਫਤ ਜੋ ਮੈਡੀਸਨਸ ਦੇ ਰਹੇ ਹੈਗੇ ਆ ਭਗਵੰਤ ਮਾਨ ਸਾਹਿਬ ਦੀ ਸਰਕਾਰ। ਇਹ ਭਗਵੰਤ ਮਾਨ ਸਾਹਿਬ ਨੇ ਆਪਣੇ ਕੰਮ ਗਿਣਾਏ। ਤੁਹਾਨੂੰ ਦੱਸਦੇ ਆ ਜੀ, ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਦੇ ਦੋ ਸਾਲਾਂ ਦੇ ਕੰਮ ਦਾ ਬਿਊਰਾ ਦਿੱਤਾ, ਵੱਡੀ ਗੱਲ ਕਹੀ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਵੱਧ ਤੋਂ ਵੱਧ ਵੀਡੀਓ ਅੱਗੇ ਪਹੁੰਚਾ ਦਿਓ ਜੀ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇਸ ਦੋ ਸਾਲ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕਿਹੜੇ-ਕਿਹੜੇ ਕੰਮ ਕੀਤੇ ਹੈਗੇ ਆ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਉਹਨਾਂ ਨੇ ਕਿਹਨੂੰ ਵੋਟ ਪਾਣੀ ਹੈਗੀ, ਕਿਹਨੂੰ ਨਹੀਂ, ਜਿਹੜੇ ਉਹਨਾਂ ਦੇ ਕੰਮ ਕਰਦੇ ਹੈਗੇ ਆ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਦੋ ਸਾਲ ਪਹਿਲਾਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਆਈ ਸੀਗੀ, ਇੱਕ ਸੌ ਸਤਾਰਾਂ ਵਿੱਚੋਂ ਬਾਨਵੇਂ ਐਮਐਲਏ ਜਿੱਤੇ ਸੀਗੇ, ਤੇ ਭਗਵੰਤ ਮਾਨ ਸਾਹਿਬ ਨੇ ਹੁਣ ਕਿਹਾ ਕਿ ਅਸੀਂ ਜੋ ਹੈ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਸਰਕਾਰੀ ਨੌਕਰੀਆਂ ਦਿੱਤੀ ਹੈਗੀਆਂ, ਸਕੂਲ ਆਫ ਐਮੀਨੈਂਸ ਦੇ ਥਰੂ ਲੋਕਾਂ ਨੂੰ ਜੋ ਹੈ ਐਜੂਕੇਸ਼ਨ ਮਿਲ ਰਹੀ ਹੈਗੀ ਜੀ ਟੌਪ ਕੁਆਲਿਟੀ ਦੀ, ਤੇ ਮੁਹੱਲਾ ਕਲੀਨਿਕ ਖੁੱਲਦੇ ਪਏ ਹੈਗੇ ਜੀ ਸ਼ਹਿਰ ਸ਼ਹਿਰ ਦੇ ਵਿੱਚ ਪੰਜਾਬ 'ਚ, ਜਿਹਦੇ ਨਾਲ ਮੁਫਤ ਜੋ ਹੈ ਮੈਡੀਸਨ ਮਿਲਦੀ ਪਈ ਹੈਗੀ, ਲੋਕਾਂ ਦੀ ਸਿਹਤ ਵਧੀਆ ਹੁੰਦੀ ਪਈ ਹੈ, ਖੁਸ਼ਹਾਲ ਪੰਜਾਬ ਬਣਦਾ ਪਿਆ ਹੈਗਾ ਜੀ। ਹਰ ਤਰਫ ਜੋ ਹੈ ਇਨਫਰਾਸਟ੍ਰਕਚਰ ਬਿਲਟ ਹੋ ਰਿਹਾ ਹੈ, ਪੰਜਾਬ ਰੰਗਲਾ ਬਣਦਾ ਪਿਆ ਹੈਗਾ। ਭਗਵੰਤ ਮਾਨ ਸਾਹਿਬ ਨੇ ਵੱਡੀ ਗੱਲ ਕਹੀ। ਭਗਵੰਤ ਮਾਨ ਸਾਹਿਬ ਨੇ ਦੱਸਿਆ ਕਿ ਸਾਡਾ ਜਿਹੜਾ ਸਰਕਾਰ ਹੈਗੀ ਹੈ, ਲੋਕਾਂ ਦੀ ਸਰਕਾਰ ਹੈ ਤੇ ਅਸੀਂ ਇਦਾਂ ਹੀ ਕੰਮ ਕਰਦੇ ਰਵਾਂਗੇ। ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ ਦਿੱਤੀਆਂ ਹੈਗੀਆਂ, ਮੈਡੀਕਲ ਕਾਲਜ ਵੀ ਬਣਾਵਾਂਗੇ, ਸਕੂਲ ਬਣਾਏ ਹੈਗੇ ਹੈ, ਲੋਕਾਂ ਨੂੰ ਮੁਫਤ ਬਿਜਲੀ ਦੇ ਰਹੇ ਹਾਂ। ਅਸੀਂ ਆਪਣੇ ਵੱਲੋਂ ਪੂਰਾ ਜੋ ਹੈ ਕੋਸ਼ਿਸ਼ ਕਰ ਰਹੇ ਹਾਂ। ਸਾਡਾ ਜੋ ਹੈ ਕਦੀ ਖਜ਼ਾਨਾ ਖਾਲੀ ਨਹੀਂ ਹੁੰਦਾ ਸਰਕਾਰ ਦਾ, ਲੋਕਾਂ ਤੋਂ ਖਜ਼ਾਨਾ ਜੋ ਹੈ ਲੋਕਾਂ ਤੇ ਹੀ ਲੱਗਦਾ ਹੈਗਾ। ਵੱਡੀ ਗੱਲ ਕਹੀ ਭਗਵੰਤ ਮਾਨ ਸਾਹਿਬ ਨੇ। ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ, ਤੇ ਇਹ ਵੀ ਦੱਸੋ ਤੁਹਾਨੂੰ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਕੰਮ ਕਿੱਦਾਂ ਲੱਗਦੇ ਪਏ ਹੈਗੇ ਆ, ਕੀ ਤੁਸੀਂ ਖੁਸ਼ ਹੋ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੇ? ਇਹ ਵੀ ਜ਼ਰੂਰ ਪਤਾ ਹੋਣਾ ਚਾਹੀਦਾ ਹੈ, ਭਗਵੰਤ ਮਾਨ ਸਾਹਿਬ ਤੇ ਗੱਲ ਪਹੁੰਚਣੀ ਚਾਹੀਦੀ ਹੈ ਕਿ ਉਹਨਾਂ ਦਾ ਰਿਪੋਰਟ ਕਾਰਡ ਕਿੱਦਾਂ ਦਾ ਹੈ। ਹੁਣ ਤੁਹਾਨੂੰ ਇਹ ਵੀ ਦੱਸ ਦਈਏ ਕਿ ਲੋਕ ਸਭਾ ਦੀ ਸੀਟਾਂ ਵੀ ਆ ਰਹੀ ਹੈਗੀਆਂ ਜੀ, ਤੇਰਾਂ ਸੀਟਾਂ ਹੈਗੀਆਂ aam aadmi party ਦੀਆਂ ਲੋਕ ਸਭਾ 'ਚ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਰਾਜ ਸਭਾ 'ਚ ਵੀ ਹੈਗੇ ਹਾਂ, ਜੇ ਅਸੀਂ ਲੋਕ ਸਭਾ 'ਚ ਵੀ ਆ ਜਾਂਗੇ ਤੇ ਲੋਕਾਂ ਦੀ ਆਵਾਜ਼ ਚੱਕਾਂਗੇ ਪਾਰਲੀਮੈਂਟ ਦੇ ਵਿੱਚ, ਜਿੱਥੇ ਕਿ ਸਾਰੇ ਰੂਲਸ ਐਂਡ ਰੈਗੂਲੇਸ਼ਨਸ ਪਾਰਿਤ ਹੁੰਦੇ ਹੈਗੇ ਆ। ਪੰਜਾਬ ਦੇ ਬਾਕੀ ਸਟੇਟਾਂ ਦੇ ਵੀ। ਤੇ ਵੱਡੀ ਗੱਲ ਕੀ ਭਗਵੰਤ ਮਾਨ ਸਾਹਿਬ ਨੇ ਭਗਵੰਤ ਮਾਨ ਸਾਹਿਬ ਨੇ ਆਪਣੇ ਕੰਮ ਕਾਜ ਗਿਣਾਏ ਦੋ ਸਾਲਾਂ ਦੇ, ਜਿਸ ਦੇ ਵਿੱਚ ਬਿਆਲੀ ਹਜ਼ਾਰ ਨੌ ਸੌ ਬਾਨਵੇਂ ਨੌਕਰੀਆਂ, ਸਰਕਾਰੀ school, school of eminence, medical houses ਬਣਾਏ ਹੈਗੇ ਹੈ, ਜਿਵੇਂ ਕਿ ਮੁਹੱਲਾ ਕਲੀਨਿਕ ਹੈਗੇ ਆ। ਇਹ ਸਾਰੇ ਕੰਮ ਭਗਵੰਤ ਮਾਨ ਸਾਹਿਬ ਨੇ ਗਿਣਾਏ ਹੈਗੇ ਆ। ਬਾਕੀ ਦੇਖਦੇ ਹਾਂ ਕਿ ਹੁਣ ਲੋਕ ਸਭਾ ਦੇ ਇਲੈਕਸ਼ਨ ਦਾ ਕੀ ਰਿਜ਼ਲਟ ਆਉਂਦਾ ਹੈ, ਕੀ aam aadmi party ਦੀ ਸਰਕਾਰ ਲੋਕ ਸਭਾ ਦੀ ਸੀਟਾਂ ਤੇਰਾਂ ਦੀ ਤੇਰਾਂ ਜਿੱਤੇਗੀ ਜਾਂ ਕੀ ਰਿਜ਼ਲਟ ਹੋਏਗਾ, ਤੁਹਾਨੂੰ ਦੱਸਾਂਗੇ। ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਦੇ ਦੋ ਸਾਲਾਂ 'ਚ ਕੀਤੇ ਸਾਰੇ ਕੰਮ ਗਿਣਾਏ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਕੰਮ ਕਰਦੇ ਰਹੋ, ਲੋਕਾਂ ਦੀ ਉਮੀਦਾਂ ਤੇ ਖਰੇ ਉਤਰਦੇ ਰਹੋ।